ਦੀ ਵੈੱਬਸਾਈਟ ਨੂੰ ਲੌਗਇਨ ਕਰੋ। ਅਤੇ ਇਹਦੇ ਵਿੱਚ ਕਈ ਕਹਿੰਦੇ ਨੇ ਕਿ ਸਾਨੂੰ ਇੰਗਲਿਸ਼ ਪੜ੍ਹਨੀ ਨਹੀਂ ਆਉਂਦੀ। ਜਿਨ੍ਹਾਂ ਨੂੰ ਇੰਗਲਿਸ਼ ਪੜ੍ਹਨੀ ਨਹੀਂ ਆਉਂਦੀ ਅਤੇ ਉਹ ਕੋਈ ਵੀ ਲੈਂਗੁਏਜ ਇੱਥੋਂ ਕਲਿੱਕ ਕਰਕੇ ਆਪਣੀ ਲੈਂਗੁਏਜ ਨੂੰ, ਚਾਹੇ ਹਿੰਦੀ, ਪੰਜਾਬੀ, ਕੋਈ ਵੀ ਅਦਰ ਭਾਸ਼ਾ ਦੇ ਵਿੱਚ ਇਸ ਨੂੰ ਆਪਣੇ ਫੋਨ 'ਤੇ ਲੌਗਇਨ ਕਰ ਸਕਦਾ ਹੈ ਜੀ। ਸੋ ਮੈਂ ਤੁਹਾਨੂੰ ਆਪਣੀ ਹੀ ਭਾਸ਼ਾ, ਮਾਤਰ ਭਾਸ਼ਾ ਪੰਜਾਬੀ ਦੇ ਵਿੱਚ ਦੱਸਾਂਗਾ ਕਿ ਕਿਸ ਤਰ੍ਹਾਂ ਆਪਣੀ ਭਾਸ਼ਾ ਵਿੱਚ ਮੈਂ ਆਪਣੀ ਆਈਡੀ ਲੌਗਇਨ ਕਰਕੇ ਤੁਹਾਨੂੰ ਦਿਖਾਵਾਂਗਾ। ਸੋ ਲੈਂਗੁਏਜ 'ਤੇ ਜਾ ਕੇ ਪੰਜਾਬੀ ਨੂੰ ਸਿਲੈਕਟ ਕਰੋ ਅਤੇ ਕੁਛ ਦੇਰ ਵੇਟ ਕਰਨ ਤੋਂ ਬਾਅਦ ਅਤੇ ਤੁਹਾਡੀ ਭਾਸ਼ਾ ਪੰਜਾਬੀ ਹੋ ਜਾਵੇਗੀ। ਸੋ ਜ਼ਰਾ ਧਿਆਨ ਦੇ ਨਾਲ ਤੁਸੀਂ ਇਸ ਚੀਜ਼ ਨੂੰ ਦੇਖੋ। ਦੇਖੋ ਜੀ, ਆਪਣੀ ਜੋ ਵੀ ਭਾਸ਼ਾ ਹੈ, ਗੁਰਮੁਖੀ ਪੰਜਾਬੀ, ਉਹਨੂੰ ਸਿਲੈਕਟ ਕੀਤਾ। ਸੋ ਦੇਖੋ, ਮੈਂਬਰ ਲੌਗਇਨ, ਇੱਥੇ ਮੈਂ ਆਪਣੀ ਆਈਡੀ ਲੌਗਇਨ ਕਰਾਂਗਾ ਜੀ, ਲੌਗਇਨ ਕਰਾਂਗਾ। ਦੇਖੋ ਜੀ, ਡੈਸ਼ਬੋਰਡ, Kulwinder Singh Jivandan ਆਈਡੀ, ਸ਼ਾਮਲ ਹੋਣ ਦੀ ਮਿਤੀ, ਡੋਨੇਸ਼ਨ ਵਾਲਟ, ਮੇਰਾ ਪੈਕੇਜ ਔਰ ਪੱਧਰ ਦੀ ਆਮਦਨ, ਗੈਰ ਸਰਕਾਰੀ ਆਮਦਨ, ਖੇਤ ਖਾਦੀ ਆਮਦਨ, ਕੁੱਲ ਆਮਦਨ, ਇਹ ਸਾਰਾ ਕੁਝ ਮੈਨੂੰ ਪੰਜਾਬੀ ਦੇ ਵਿੱਚ ਸ਼ੋਅ ਹੋ ਰਿਹਾ। ਪੈਕੇਜ ਮੈਂਬਰਸ਼ਿਪ, ਨਾਮ, ਸੁਕੰਨਿਆ ਰਾਸ਼ੀ, ਮੇਲ ਖਾਂਦੀ ਆਮਦਨ ਅਤੇ ਇਹ ਮੇਰੀ ਆਈਡੀ ਹੈ ਜੀ। ਔਰ ਆਪਣਾ ਰੈਫਰ, ਖੱਬਾ ਲਿੰਕ ਕਾਪੀ ਕਰੋ, ਸੱਜਾ ਲਿੰਕ ਕਾਪੀ ਕਰੋ। ਅਤੇ ਹੋਰ ਸਭ ਤੋਂ ਵੱਡੀ ਇਹਦੇ ਵਿੱਚ Zoom app, Zoom meeting link ਇਸ ਸਾਈਡ ਵਿੱਚ ਹੀ ਦੇ ਦਿੱਤਾ, ਜਿਸ 'ਤੇ ਤੁਸੀਂ ਕਲਿੱਕ ਕਰਕੇ ਜ਼ੂਮ ਮੀਟਿੰਗ ਨੂੰ ਸੁਣ ਸਕਦੇ ਆ, ਤਾਂ ਜੋ ਤੁਹਾਨੂੰ ਜੀਵਨ ਦਾਨ ਦੀ ਵਧੇਰੇ ਜਾਣਕਾਰੀ ਹੋ ਸਕੇ। ਸੋ ਅੱਜ ਦੇ ਲਈ ਇੰਨਾ। ਮੈਂ ਤੁਹਾਡਾ ਆਪਣਾ Kulwinder Singh, district coordinator. ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋ, ਤੁਹਾਨੂੰ ਇਹ ਬਹੁਤ ਵਧੀਆ ਲੱਗਾ ਹੋਵੇਗਾ ਅਤੇ ਪਲੀਜ਼ ਇਸੇ ਤਰ੍ਹਾਂ ਕਿਸੇ ਵੀ ਭਾਸ਼ਾ ਨੂੰ ਚੂਜ਼ ਕਰਕੇ ਤੁਸੀਂ ਆਪਣੀ ਆਈਡੀ ਲੌਗਇਨ ਕਰ ਸਕਦੇ ਆ। ਧੰਨਵਾਦ। ਜੈ ਜੀਵਨਦਾਨ।